ਮਾਈ ਨੇ, ਮਾਈ ਝਾਈ ਸ਼ਾਇਦ ਨਾਮ ਲੈਂਦੇ, ਭੁੱਲਦਾ ਨਾ ਹੋਵਾਂ, ਸੱਤ ਵਿੱਚ ਸਾਰੀ ਕਥਾ ਸੁਣੀ ਸੀ ਮੈਂ, ਉਦੋਂ DVD ਕੈਸਟਾਂ ਹੁੰਦੀਆਂ ਸਨ। ਤੇ ਉਹਨੇ ਮਾਇਆ ਦਿੱਤੀ ਮਹਾਂਪੁਰਖਾਂ ਨੂੰ ਵੀ ਸਿੰਘਾਂ ਨੂੰ ਬਸਤਰ ਸਮਾ ਦਿਓ। ਮਹਾਂਪੁਰਖ ਕਹਿੰਦੇ ਵੀ ਬਸਤਰ ਤਾਂ ਕਿਸੇ ਨੇ ਲੈ ਦਿੱਤੇ ਨੇ, ਵੀ ਤੁਸੀਂ ਇਸ ਮਾਇਆ ਨਾਲ ਗੁਰਦੁਆਰੇ ਦਾ ਸੁਖਾਸਨ ਕਮਰਾ ਬਣਾ ਲਓ। ਸੰਗਤ ਪਿੰਡ ਦੀ ਕਹਿਣ ਲੱਗੀ ਕਿ ਸਾਡੇ ਕੋਲ ਤਾਂ ਦਮੜੇ ਹਨਗੇ, ਅਸੀਂ ਇੱਥੇ ਬਣਾ ਲਵਾਂਗੇ, ਤੁਸੀਂ ਸਿੰਘਾਂ ਨੂੰ ਕਿਰਿਆ ਲੈ ਦਿਓ, ਬਸਤਰ ਲੈ ਦਿਓ। ਕਹਿੰਦੇ ਵੀ ਚਲੋ ਅਸੀਂ ਇਦਾਂ ਕਰਾਂਗੇ, ਕਥਾ ਵਿੱਚ ਕਹਿੰਦੇ ਮਹਾਂਪੁਰਖ, ਕੋਸ਼ਿਸ਼ ਕਰਕੇ ਬਚਨ ਲੱਭਿਆ ਜਾ ਸਕਦਾ ਹੈ, ਪਰ ਮੈਂ ਸੁਣਿਆ ਹੈ ਵੀ ਅਸੀਂ ਚਾਰ ਤਖਤਾਂ ਦੀ ਯਾਤਰਾ ਦੇ ਵਿੱਚ ਇਹ ਮਾਇਆ ਲਾ ਦਿਆਂਗੇ। ਮਤਲਬ ਉਦੋਂ ਤੱਕ ਪੰਥ ਦੀਆਂ ਜਿਤਨੀਆਂ ਵੀ ਨਾਮਵਰ ਜਥੇਬੰਦੀਆਂ ਉਹਨਾਂ ਦੇ ਵਡਕੇ ਸਨ, ਔਰ ਚਾਰ ਤਖਤ ਹੀ ਆਖਿਆ ਕਰਦੇ ਸਨ। ਇਹ ਕੱਲ੍ਹ ਦੀ ਗੱਲ ਹੈ ਔਰ ਔਨ ਰਿਕਾਰਡ ਹੈ। ਹਜ਼ੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਅੱਜ ਵੀ ਚਾਰ ਤਖਤ ਪੜ੍ਹੇ ਪੜ੍ਹਾਏ ਸੱਦੇ ਸਦਾਏ ਜਾਂਦੇ ਹਨ। ਦਾਸ ਨੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਇਤਿਹਾਸ ਪੜ੍ਹਿਆ, ਜਾ ਕੇ ਦਰਸ਼ਨ ਕੀਤੇ। ਸੋ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਗੁਰਮੁਖਾਂ ਨੇ ਅੰਦਰ ਲਿਜਾ ਕੇ ਮਹਾਰਾਜ ਦੇ ਤੋਸ਼ੇ ਸਥਾਨ ਦੇ ਉੱਪਰ ਉਥੇ ਮੋਹਰ ਜੋ ਲੜੀਵਾਰ ਲਿਖੀ ਹੋਈ ਹੈ, ਉਸ ਤੋਂ ਵੀ ਇਹ ਸਮਝਿਆ ਜਾ ਸਕਦਾ ਹੈ, ਸਿੱਧ ਹੁੰਦਾ ਹੈ ਕਿ ਉਹ ਤਖਤ ਸਥਾਨ ਭਾਵੇਂ ਲਿਖਿਆ ਜਾਂਦਾ ਰਿਹਾ ਹੈ ਕਿਧਰੇ, ਪਰ ਖੈਰ ਇਸ ਪ੍ਰਕਾਰ ਮਹਾਰਾਜ ਜੀ ਨੇ ਪੰਥ ਨੂੰ ਸਾਧ ਸੰਗਤ ਜੀ ਜਹ ਬੈਸਹਿ ਤਹ ਤਖਤ ਬਨਾਵਹਿ ਦੀ ਨੇਮਤ ਦੇ ਕੇ ਨਿਵਾਜਿਆ। ਦਾਸ ਨੇ ਇੱਕ ਵਾਰੀ ਰਾਤ ਦੇ ਦੀਵਾਨਾਂ ਵਿੱਚ ਵੀ ਥੋੜ੍ਹੀ ਜਿਹੀ ਦਲੇਰੀ ਕਰਕੇ ਆਖਿਆ ਸੀਗਾ ਕਿ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਇੱਥੇ ਚੱਕਰ ਹਨ, ਕੇਸਾਂ ਦੇ ਅੰਦਰ ਸਜਾਉਣ ਵਾਲੀ ਚੱਕਰੀ ਹੈ, ਕਿਉਂਕਿ ਜੂੜਾ ਤਾਂ ਪੁਰਾਤਨ ਮਰਜ਼ਾਦਾ ਦੇ ਅਨੁਸਾਰ ਪੂਰਾ ਦਸਮ ਦਵਾਰ ਦੇ ਉੱਪਰ ਸੀਸ ਦੀ ਚੋਟੀ ਵਿੱਚ ਜੂੜਾ ਹੋਣਾ ਚਾਹੀਦਾ ਹੈ। ਜੇ ਪਾਗੇ ਤੇ ਆਦਿਕ ਬੰਨ੍ਹਣੀ ਹੋਵੇ ਤੇ ਫਿਰ ਸ਼ਾਇਦ ਸੰਭਵ ਨਹੀਂ ਹੈ, ਦਮਾਲੇ ਵੇਲੇ ਹੀ ਇਸ ਤਰ੍ਹਾਂ ਸੰਭਵ ਹੈ। ਉਹ ਮਹਾਰਾਜ ਦੀ ਅੰਦਰ ਦੀ ਚੱਕਰੀ, ਦਮਾਲੇ ਦੇ ਚੱਕਰ ਤੇ ਦਮਾਲੇ ਤੇ ਸਜਾਉਣ ਵਾਲਾ ਖੰਡਾ ਸਾਨੂੰ ਸ਼ਾਇਦ ਕਾਫੀ ਹੈ ਦੱਸਣ ਲਈ ਕਿ ਸਾਡਾ ਬਾਣਾ ਬਾਹਰ ਮੁਖੀ ਕੀ ਸੀ, ਸਾਡੇ ਰਸਮੋ ਰਿਵਾਜ, ਸਾਡੇ ਰਵਾਇਤ ਕੀ ਸਨ। ਸਭ ਕੁਝ ਸਮੇਂ ਦੇ ਹਿਸਾਬ ਦੇ ਨਾਲ ਚੇਂਜ ਹੋਇਆ। ਖਾਰਜੀ ਤੌਰ ਤੇ, ਬਹਿਰੂਨੀ ਤੌਰ ਤੇ ਸਾਡਾ ਖਾਣ ਪੀਣ ਪਹਿਰਾਣ ਤਬਦੀਲ ਹੋ ਜਾਵੇ, ਕੋਈ ਬਹੁਤ ਵੱਡੀ ਬਾਤ ਨਹੀਂ ਖਾਲਸਾ ਜੀ। ਸਾਡੀ ਮਾਨਸਿਕਤਾ ਵਿੱਚ ਵੀ ਬੜੀ ਵੱਡੀ ਕਰਵਟ ਆਈ ਹੈ, ਤਬਦੀਲੀ ਆਈ ਹੈ, ਚੇਂਜਸ, ਬਹੁਤ ਵੱਡਾ ਬਦਲਾਵ ਆਇਆ ਹੈ, ਜੋ ਕਿ ਬੜੀ ਸੋਚਣ ਅਤੇ ਚਿੰਤਾ ਦੀ ਤੇ ਚਿੰਤਨ ਦੀ ਗੱਲ ਹੈ। ਗਰੀਬ ਨਿਵਾਜ ਮਹਾਰਾਜ ਕਿਰਪਾ ਕਰਨ, ਪੰਥ ਦੀ ਬੋੜੀ ਕਰਨ। ਅਸੀਂ ਪੰਥ ਦੀਆਂ ਪੁਰਾਤਨ ਰਵਾਇਤਾਂ ਨੂੰ ਜੇ ਅਪਣਾ ਨਹੀਂ ਸਕਦੇ ਤੇ ਘੱਟੋ ਘੱਟ ਅਹਿਸਾਸ ਜ਼ਰੂਰ ਹੋਵੇ ਕਿ ਅਸੀਂ ਕਿੱਥੋਂ ਕਿੱਥੇ ਆਏ ਹਾਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਸਰੀਰ ਅਲੋਪ ਕੀਤਾ ਹਜੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ। ਪੰਥ ਦੀ ਅਗਵਾਈ ਬਹਾਦਰ ਬਾਬਾ ਬੰਦਾ ਸਿੰਘ ਸਾਹਿਬ ਜੀ ਦੇ ਹੱਥ ਆਈ। ਬਾਬਾ ਵਿਨੋਦ ਸਿੰਘ ਸਾਹਿਬ ਜੀ ਤੋਂ ਲੈ ਕੇ ਪੰਜ ਸਿੰਘਾਂ ਦੀ ਤਾਬਿਆ ਆਪ ਜੀ ਨੂੰ ਕੀਤਾ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੜਵਈ ਸੰਗ ਬਾਬਾ ਨੈਣਾ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਇਤਿਹਾਸ ਵਿੱਚ ਬਾਬਾ ਨਰੈਣ ਸਿੰਘ ਸਾਹਿਬ ਵੀ ਬਰੈਕਟ ਵਿੱਚ ਜ਼ਿਕਰ ਆਉਂਦਾ ਸਾਰੀਆਂ ਲਿਖਤਾਂ ਵਿੱਚ।
ਉਹਨਾਂ ਦੇ ਸਾਧ ਸੰਗਤ ਜੀ ਬਹੁਤ ਹੀ ਪਿਆਰ ਵਾਲੇ, ਭਰਾਵਾਂ ਵਰਗਾ ਪ੍ਰੇਮ ਵਾਲੇ ਸਨ ਮਹਾਂਪੁਰਖ ਭਾਈ ਈਸਰ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਘਰੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ ਜਨਮ ਹੋਇਆ। ਤੋ ਸਾਰੀ ਜ਼ਿੰਦਗੀ ਪੰਥ ਦੇ ਲੇਖੇ ਲਾਈ। ਇੱਕ ਦੋ ਬਚਨ ਬੜੇ ਸਮਝਣ ਜੈਸੇ ਨੇ। ਪੰਥ ਉਦੋਂ ਮਿਸਲਾਂ ਵਿੱਚ ਸੀਗਾ ਤੇ ਸ਼ੁਕਰ ਚੱਕੀਆਂ ਦੀ ਮਿਸਲ ਸਰਦਾਰ ਚੜ੍ਹਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਦਾਦਾ ਜੀ, ਜਿਨ੍ਹਾਂ ਦਾ ਵੱਡਾ ਇਤਿਹਾਸ ਆਉਂਦਾ ਹੈ, ਐਡੇ ਬਹਾਦਰ ਸਨ ਕਿ ਜਵਾਨੀ ਵਿੱਚ ਹੀ ਇੱਕ ਵਾਰੀ ਅਫਗਾਨ ਪਠਾਨਾਂ ਨੂੰ ਮਾਰਨ ਵਾਸਤੇ ਜਦੋਂ ਉਹਨਾਂ ਨੇ ਵੰਗਾਰਿਆ ਸੀਗਾ ਵੀ ਸਾਡੇ ਨਾਲ ਤਲਵਾਰ ਦਾ ਯੁੱਧ ਕਰੋ, ਕਿਉਂਕਿ ਪੰਥ ਦੇ ਕੋਲ ਬੰਦੂਕ ਦੀ ਬੜੀ ਮਹਾਰਤ ਸੀ, ਤੇ ਪੰਥ ਪ੍ਰਕਾਸ਼ ਵਿੱਚ ਪ੍ਰਸੰਗ ਆਉਂਦਾ, ਤੇ ਬਚਪਨ ਵਿੱਚ ਹੀ ਵੰਗਾਰ ਕਬੂਲ ਕਰਕੇ ਤੇ ਮਾਰਨ ਵਾਸਤੇ ਚਲੇ ਗਏ ਸਨ। ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਨੇ ਕੋਸ਼ਿਸ਼ ਕੀਤੀ ਕਿ ਅੰਮ੍ਰਿਤਸਰ ਸਾਹਿਬ ਦੇ ਪਾਵਨ ਸਥਾਨ ਤੇ ਵੀ ਸ਼ੁਕਰ ਚੱਕੀਆਂ ਦੀ ਮਿਸਲ ਦਾ ਕਬਜ਼ਾ ਹੋ ਜਾਵੇ, ਕਿਉਂਕਿ ਉੱਥੇ ਭੰਗੀਆਂ ਦਾ ਕਬਜ਼ਾ ਸੀਗਾ ਤੇ ਕੁਝ ਪ੍ਰਬੰਧ ਢਿੱਲੇ ਸਨ ਕਈ ਪ੍ਰਕਾਰ ਦੇ। ਆਪ ਜੀ ਨੇ ਉੱਥੋਂ ਹੱਲਾ ਕੀਤਾ, ਇਹਨਾਂ ਦੇ ਕੋਲ ਤੋਪਾਂ ਸਨ, ਲੜਾਈ ਹੋਣੀ ਸੀ। ਉਸ ਵੇਲੇ ਸਾਧ ਸੰਗਤ ਜੀ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ, ਬਾਬਾ ਨਰੈਣ ਸਿੰਘ ਸਾਹਿਬ ਜੀ, ਬਾਬਾ ਨੈਣਾ ਸਿੰਘ ਸਾਹਿਬ ਜੀ, ਇਹਨਾਂ ਨੇ ਭੇਜਿਆ ਤੇ ਅੱਗੇ ਹੋ ਕੇ ਇਹ ਲੜਾਈ ਰੁਕਵਾਈ ਸੀ। 1809 ਵਿੱਚ 213 ਸਾਲ ਪਹਿਲਾਂ ਜਦੋਂ ਸੰਧੀ ਹੋ ਗਈ ਅੰਗਰੇਜ਼ ਦੀ ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੀ, ਮਲਵਈ ਰਿਆਸਤਾਂ ਨੇ ਅੰਗਰੇਜ਼ਾਂ ਦੇ ਨਾਲ ਆਪਣਾ ਮੇਲ ਜੋਲ ਰੱਖ ਲਿਆ ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਮਾਲਵੇ ਦੇ ਵਿੱਚ ਨਹੀਂ ਸਨ ਪ੍ਰਵੇਸ਼ ਕਰ ਸਕਦੇ। ਬਾਵਜੂਦ ਇਹਦੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਸੁਤੰਤਰ ਸਨ, ਅਨੰਦਪੁਰ ਸਾਹਿਬ ਵੀ ਵਿਚਰਦੇ ਰਹੇ। ਕਥਾ ਤੁਸੀਂ ਅਕਸਰ ਸੁਣੀ ਹੋਵੇਗੀ ਕਿ ਕਿਸੇ ਫਰੰਗੀ ਨੇ ਚਾਹ ਪੱਤੀ ਤੇ ਆਦਿਕ ਜੀ ਵੇਚੀ ਜਾਂਦਾ ਸੀ, ਉਹ ਨਿਹੰਗ ਸਿੰਘ ਨੇ ਉਹਦਾ ਸਿਰ ਵੀ ਵੱਢਿਆ ਸੀ, ਬਾਬੇ ਨਿਹੰਗ ਸਿੰਘ ਨੇ। ਇਸ ਪ੍ਰਕਾਰ ਹਰ ਤਰ੍ਹਾਂ ਹੀ ਆਪ ਜੀ ਸੁਤੰਤਰ ਵਿਚਰਦੇ ਰਹੇ ਨੇ। ਅਰਦਾਸ ਦੇ ਪਹਿਰੇ ਨੂੰ ਕਾਇਮੋ ਦਾਇਮ ਰੱਖਿਆ। ਭਾਵੇਂ ਖਾਲਸੇ ਨੂੰ ਆਪਣੇ ਤੋਂ ਬਾਅਦ ਸ਼ਸਤਰ ਦੀ ਓਟ ਹੈ, ਬਾਵਜੂਦ ਇਹਦੇ ਅਰਦਾਸ ਦੀ ਓਟ ਨੂੰ ਆਪ ਜੀ ਨੇ ਵਡੇਰਿਆਂ ਕਰਕੇ ਦਰਸਾਇਆ ਹੈ। ਜਦੋਂ ਵੀ ਪੰਥ ਤੇ ਕੋਈ ਭੀੜ ਪੈਂਦੀ ਹੈ, ਵੱਡੇ ਫੈਸਲੇ ਦੀ ਗੱਲ ਹੁੰਦੀ ਹੈ, ਹਰ ਉਹ ਸ਼ਖਸ ਜਿਹਦੇ ਸਿਰ ਤੇ ਦਸਤਾਰ ਹੈ, ਹਰ ਉਹ ਬੀਬੀ ਜਿਹਦੇ ਸਿਰ ਤੇ ਚੁੰਨੀ ਜਾਂ ਦਮਾਲਾ ਹੈ, ਉਹਦੇ ਮਨ ਵਿੱਚ ਇੱਕੋ ਹੀ ਨਾਮ ਆਉਂਦਾ ਹੈ, ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ। ਗੁਰੂ ਬਹੁੜੀ ਕਰੇ ਐਸੀ ਦ੍ਰਿੜਤਾ ਵਾਲੇ ਸਿੱਖ ਅਤੇ ਸਿੱਖਾਂ ਦੇ ਆਗੂ ਮਹਾਰਾਜ ਨਿੱਜੀ ਖਜ਼ਾਨੇ ਵਿੱਚੋਂ ਭੇਜਣ। ਬਹੁਤਾ ਵਕਤ ਮੈਂ ਤੁਹਾਡਾ ਜ਼ਾਇਆ ਕਰਾਂ, ਇਹ ਮੇਰੇ ਵਾਸਤੇ ਜਾਇਜ਼ ਨਹੀਂ ਹੈ। ਬੇਅੰਤ ਗੁਰੂ ਕੇ ਗੁਰਸਿੱਖ ਮਹਾਂਪੁਰਖ, ਜਿੱਥੇ ਅਕਾਲੀ ਬਾਬਾ ਬਲਬੀਰ ਸਿੰਘ ਸਾਹਿਬ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਚੱਲਦਾ ਵੀਰ ਚੱਕਰਵਰਤੀ ਜਾਂ ਪੰਜਵਾਂ ਤਖਤ, ਇਸ ਪ੍ਰਕਾਰ ਆਪ ਜੀ ਆਏ ਹੋਏ ਨੇ। ਉੱਥੇ ਗੁਰਦਸਵੇਂ ਪਾਤਸ਼ਾਹ ਗਰੀਬ ਨਵਾਜ ਸਤਿਗੁਰਾਂ ਦੇ ਮਹਾਨ ਪਾਵਨ ਤਖਤ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਅਤੀ ਸਨਮਾਨਯੋਗ ਜਥੇਦਾਰ ਸਾਹਿਬ ਸ਼੍ਰੀ ਮਾਨ ਸਿੰਘ ਸਾਹਿਬ, ਗਿਆਨੀ ਰਘਬੀਰ ਸਿੰਘ ਸਾਹਿਬ ਜੀ ਮਹਾਂਪੁਰਖ ਪਧਾਰੇ ਹਨ। ਅਸੀਂ ਸਮੁੱਚੇ ਪੰਜ ਪਿਆਰੇ ਸਿੰਘ ਸਾਹਿਬਾਨ, ਸਮੁੱਚੇ ਨਿਜ਼ਾਮ ਵੱਲੋਂ, ਪਟਨਾ ਸਾਹਿਬ ਜੀ ਦੀ ਸਮੂਹ ਸਾਧ ਸੰਗਤ ਮਾਈ ਭਾਈ ਸਭ ਵੱਲੋਂ ਆਪ ਜੀ ਨੂੰ ਜੀਓ ਆਇਆਂ ਆਖਦੇ ਹਾਂ। ਜਿਵੇਂ ਹਜੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਸਾਹਿਬ ਜੀ, ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਸੇਵਾ ਦੇ ਵਿੱਚ ਕਾਇਮੋ ਦਾਇਮ ਹਨ। ਉਵੇਂ ਦਸਵੇਂ ਪਾਤਸ਼ਾਹ ਨੇ ਤਰੁੱਠ ਕੇ ਸਾਨੂੰ ਪਟਨੇ ਵਾਲਿਆਂ ਨੂੰ ਵੀ ਮਹਾਂਪੁਰਖ ਦੋ ਬਖਸ਼ੇ ਹਨ, ਬਾਬਾ ਕਸ਼ਮੀਰ ਸਿੰਘ ਸਾਹਿਬ ਜੀ ਤੇ ਬਾਬਾ ਸੁਖਵਿੰਦਰ ਸਿੰਘ ਸਾਹਿਬ ਜੀ। ਕੋਈ ਵੀ ਸੇਵਾ ਅਸੀਂ ਇਹਨਾਂ ਨੂੰ ਮਹਾਰਾਜ ਜੀ ਦੇ ਘਰ ਦੀ ਦਈਏ, ਕਿਸੇ ਵੀ ਭਾਵੇਂ ਸਮਾਗਮ ਕਰਨੇ ਹੋਣ, ਸੇਵਾ ਹੋਵੇ ਕਿਸੇ ਵੀ ਪ੍ਰਕਾਰ ਦੀ, ਤੇ ਹਰ ਵੇਲੇ ਝੋਲੀ ਅੱਡ ਕੇ ਮਹਾਰਾਜ ਦੀ ਸੇਵਾ ਪਾਉਂਦੇ ਨੇ। ਉਹਨਾਂ ਮਹਾਂਪੁਰਖਾਂ ਨੂੰ ਵੀ ਜਾਂ ਉਹਨਾਂ ਮਹਾਂਪੁਰਖਾਂ ਵੱਲੋਂ ਵੀ ਆਪ ਸਭ ਨੂੰ ਜੀਓ ਆਇਆਂ ਹੈ। ਅੱਜ ਇੱਕ ਵਿਸ਼ੇਸ਼ ਦੀਵਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਵੀ ਹੈ, ਉੱਥੇ ਵੀ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਹਨ। ਖਾਲੀ ਆਪ ਜੀ ਦੇ ਦਰਸ਼ਨ ਹੀ ਕੀਤੇ ਹਨ। ਸਿਰ ਝੁਕਾ ਕੇ ਦੋਵੇਂ ਹੱਥ ਜੋੜ ਕੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਫਤਿਹ ਗਜਾਉਣਾ ਤੇ ਜੀਓ ਆਇਆਂ ਆਖਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।